ਪਹੁੰਚੇ ਤੁਸੀਂ ਕਿਉਂਕਿ ਇੱਕ ਸਭ ਨੂੰ ਹਸਾਉਣ ਵਾਲੀ ਸ਼ਖਸੀਅਤ ਅੱਜ ਸਾਨੂੰ ਵਿਛੋੜਾ ਦੇ ਰਹੀ ਹੈ ਭਾਈ ਜੀ ਮੈਂ ਹੁਣੇ ਹੀ ਦੱਸਦਾ ਹੈ ਇਹ ਐ ਲੱਗਦਾ ਵੀ ਜਿਦਾਂ ਇੱਕ ਸਰੀਰ ਤੋਂ ਕੋਈ ਬਾਡੀ ਦਾ ਪਾਰਟ ਹੀ ਨਾ ਕੋਈ ਬਾਡੀ ਦਾ ਪਾਰਟ ਵੀ ਹੋ ਜਿਦਾਂ ਹਾਰਟ ਹੋ ਗਿਆ ਜਿਦਾਂ ਬ੍ਰੇਨ ਤੋਂ ਨਿਕਲ ਗਈ ਹੁੰਦੀ ਚੀਜ਼ ਜਾਂ ਹਾਰਟ ਦੇ ਕੋਲੋਂ ਕੋਈ ਬਾਡੀ ਦੇ ਵਿੱਚੋਂ ਕੋਈ ਚੀਜ਼ ਹੀ ਐ ਹੋ ਜੀ ਨਿਕਲ ਗਈ ਜਿਸ ਤੋਂ ਬਿਨਾ ਸਾਡੀ ਬਾਡੀ ਕੰਮ ਹੀ ਨਹੀਂ ਕਰਦੀ ਤੇ ਫੇਰ ਦੇਖੀ ਤਾਂ ਵੀ ਨਹੀਂ ਯਾਰ ਕਹਤਾ ਨਹੀਂ আরে ਤਾਂ ਹੋ ਨਹੀਂ ਸਕਦਾ ਵੇ ਸੋਚੀ ਤਿਆਰ ਬੈ ਨਹੀਂ ਆ ਬਰੇ ਨਹੀਂ ਤਾ ਹੁਣਾ ਨਹੀਂ ਚਾਹੀਦਾ ਪਿਆਰ ਤੇ ਮਰਦਾ ਫਰਮੇ ਭਾਈ ਨੂੰ ਕਰੀ ਕਿਹਾ ਆਈਲੈਂਡ ਆਈ ਫਰਮ ਕੀਤੀ ਜਿੰਦਿਆਂ ਬੜਾ ਭਾਈ ਨੇ ਸੋਣ ਭਾਈ ਨਿਕਣਾ ਯਾਰ ਤੂੰ ਸੰਗੇ ਇਦਾਂ ਲਾਈਨ ਬੋ ਉਹ ਮੈਂ ਤਾਂ ਨਹੀਂ ਭਾਈ ਇਹ ਰਾਈ ਮਾਰੂ ਮੈਂ ਜਣਿਆ ਚਲ ਤੁਹਾਡੇ ਆ ਯਾਰ ਮੇਰਾ ਤਾਂ ਉੱਤੇ ਚੱਲਣਾ ਕੀ ਕਹ ਰਹੀ ਯਾਰ ਕੁਝ ਨਹੀਂ ਭੱਲਾ ਸਾਹ ਤੇ ਉਹ ਚਾਹੀ ਤੇ ਲਗਾਏ ਆਪਾਂ ਇਹ ਬਹੁਤ ਘਟਾ ਪਾਤਾ ਸਾਡੀ ਇੰਡਸਟਰੀ ਸੰਢੀ ਹੋ ਗਈ ਕਿ ਜਦੋਂ ਉਹ ਇੰਜਣ ਤੇ ਐ ਤੇ ਡੱਬੇ ਦੀਆਂ ਉਹਨਾਂ ਦੇ ਮਗਰ ਲੱਗੇ ਨੇ ਜਸੀਨ ਕੋਈ ਉਧਰ ਨਾ ਇਹ ਨਹੀਂ ਭੱਲਾ ਦਾ ਨੂੰ ਪੜਾਉ ਦਿੰਦਾ ਆਹੋ ਯਾਰ ਕੋਈ ਗੰਨੀ ਕਰਦੇ ਉਹਨੇ ਨਹੀਂ ਇਹ ਨਹੀਂ ਯਾਰ ਥੈਨੋ ਯਾਰ ਡਾਇਰੈਕਟਰ ਨੂੰ ਉਹਨਾਂ ਨੇ ਉਹ ਨਾ ਰੁਕ ਜਾ ਯਾਰ ਕਣਾ ਦੋ ਮਿੰਟ ਆਪਾਂ ਇਹਨੂੰ ਕਰ ਲਈਏ ਕੋਈ ਲੋਕਾਂ ਨੇ ਦੇਖਣਾ ਯਾਰ ਲੋਕੀ ਆਪਾਂ ਨੂੰ ਗਾਲਾਂ ਨਹੀਂ ਕੱਢੇ ਡੇਟਿਕਟ ਬਹੁਤ ਮਦਨ ਕੇ ਜਦੋਂ ਸੀਨ ਤੇ ਰਹਿਣਾ ਭਾਜੀ ਨੇ ਸੈੱਟ ਤੇ ਵੀ ਰੌਣਕ ਲਾਉਣੀ ਪੂਰੀ ਹੱਸਦੇ ਸੌਂਦੇ ਰਹਿਣਾ ਨਹੀਂ ਉਹ ਨਹੀਂ ਤੇਰਾ ਵੀ ਮੈਂ ਕਰਦੀ ਗੱਲ ਸੀ ਤੇਰਾ ਯਾਰ ਕੈਰੀ ਆਨ ਜਟਾ ਦੋ ਵਧੀਆ ਹੋ ਗਿਆ ਮੈਂ ਆ ਭਾਜੀ ਚਲੋ ਤੁਹਾਡਾ ਪਿਆਰ ਸਾਰਿਆਂ ਉੱਪਰ ਸਮੇਂ ਤੋਂ ਹੋਣੀ ਕੋਈ ਤਾਂ ਵੀ ਕਿਹਾ ਮੈਂ ਸੱਚੀ ਭਾਈ ਨਾਲ ਬੜਾ ਪੁਆਇੰਟ ਟਾਈਮਸ ਸਪੈਂਡ ਕੀਤਾ ਹਰਮਨ ਭਾਈ ਨੇ 15 20 ਕਿਤਿਆਂ ਪਰ ਮੈਂ ਟਾਈਮ ਬਹੁਤ ਜ਼ਿਆਦਾ ਸਪੈਂਡ ਕੀਤਾ ਭਾਈ ਕਿਹੜੀਆਂ ਗੱਲਾਂ ਉਹਨਾਂ ਦੀ ਯਾਦ ਹੋਦੀ ਅਸਾਹੀ ਉਹਨਾਂ ਨੇ ਕਦੇ ਉਹ ਨਹੀਂ ਯਾਰ ਤੁਸੀਂ ਸੁਣ ਕੀ ਬੋਲੀ ਜਾਂਦੇ ਆ ਕਿ ਉਹ ਤਾਂ ਉਹ ਸਾਰੀ ਹੁਣ ਇੱਕ ਇੱਕ ਪਲ ਜਿੱਤੇ ਆਉਣ ਡਿਆ ਵੀ ਇੱਥੇ ਅਸੀਂ ਇਕੱਠੇ ਰਹਿੰਦੇ ਆ ਕੈਰੀ ਹੋਣ ਜੱਟਾ ਜਦੋਂ ਕੈਰੀ ਹੋਣ ਜੱਟਾ 3 ਤੇ ਯੂਕੇ ਸੂਟ ਕਰਦੇ ਸੀ ਤੇ ਗਿੱਪੀ ਭਾਈ ਉਹਨਾਂ ਨੇ ਮੈਨੂੰ ਥੋੜਾ ਜਿਹਾ ਲੇਟ ਬੁਲਾਇਆ ਤੇ ਕਿੰਵੇ ਜਦੋਂ ਮੈਂ ਗਿਆ ਤਾਂ ਚੰਗੇ ਯਾਦ ਆ ਤੈਨੂੰ ਯਾਰ ਮਿਸ ਕਰਦੇ ਯਾਰ ਤੇਰੀ ਵਿੱਚ ਕਮੀ ਸੀਗੇ ਤੇ ਤੂੰ ਵੀ ਆ ਗਿਆ ਲੈ ਹੁਣ ਆਪਣੀ ਕਮਲ ਫਿਲਮ ਕਹਿੰਦੇ ਕੰਪਲੀਟ ਹੋ ਗਈ ਏ ਤਾਂ ਬ੍ਰੇਕਫਾਸਟ ਕਰਦੇ ਕਰਦੇ ਮੈਨਾਂ ਗੱਲਾਂ ਕਰ ਲਈਆਂ ਮਾਣ ਨੂੰ ਭਾਜੀ ਚਲੋ ਯਾਰ ਲੇਟ ਹੋ ਗਿਆ ਤਾਂ ਨਹੀਂ ਮੈਂ ਪੂਰੀ ਕਰਾਂ ਉਹ ਕਹਿੰਦੇ ਕੋਈ ਗੱਲ ਨਹੀਂ ਯਾਰ ਕਰਾ ਲਈਂ ਤੂੰ ਹੀ ਸਾਨੂੰ ਕਾਲੀ ਬਹੁਤ ਬਲੇ ਨਹੀਂ ਬ੍ਰੇਕਫਾਸਟ ਵੀ ਨਹੀਂ ਕਰਦੇ ਮੈਨੂੰ ਭਾਜੀ ਕੋਈ ਗੱਲ ਨਹੀਂ ਭਾਜੀ ਬੜਾ ਭਾਜੀ ਨਾਲ ਮੇਰੇ ਇਹੋ ਜਿਹੇ ਸੀਗੇ ਮੈਂ THAILAND ਤੋਂ ਨਾ ਅਸੀਂ ਦੋਨੇ ਮੈਂ ਤਾਂ ਜਤੂਨਰ ਭੱਲਾ ਭਾਜੀ ਤਨ ਦਾ ਕੋਈ ਕਾਲੀ ਕਾਲੀ ਹੋਟਲ ਚੋਂ ਨਿਕਲੇ ਸਾਡੀ ਫਲਾਈਟ ਤੇ ਯੂਕੇ ਜਾਣਾ ਸੀ ਤੇ ਭਾਜੀ ਨੇ फटाफट ਬ੍ਰੇਕਫਾਸਟ ਨਹੀਂ ਕੀਤਾ ਕਹਿੰਦਾ ਯਾਰ ਮੈਂ ਤਾਂ ਬ੍ਰੇਕਫਾਸਟ ਨਹੀਂ फटाफट ਬਰੈਡ ਬੁੱਕ ਗਿਆ ਚੱਕਿਆ ਆ ਬਈ ਗੱਲ ਪੂਰੀ ਜਾਈ ਉਹ ਲੈ ਕੇ ਆਏ ਤੇ ਭਾਜੀ ਨੇ ਗੱਡੀ ਚ ਪੈਰਤੀ ਜਦੋਂ ਖਾ ਲਿਆ ਤੇ ਮੈਂ ਭਾਜੀ ਨੂੰ ਕਿਹਾ ਮੈਂ ਕਿਹਾ ਭਾਜੀ ਉਹ ਮੈਨੂੰ ਬੜਾ ਮੈਨੂੰ ਮੈਨੂੰ ਮਿਸ ਮੈਂ ਮਿਸ ਕਰਦਾ ਮੈਂ ਭਾਜੀ ਨੂੰ ਕਿਹਾ ਮੈਂ ਕਿਹਾ ਯਾਰ ਤੁਸੀਂ ਭਾਜੀ ਖਾ ਗਿਰਿਆ ਮੈਂ ਕਿਹਾ ਭਾਜੀ ਤੁਸੀਂ ਇੱਕ ਟੀਕਾ ਜਾਂ ਨੋਨਨ ਦੇ ਉਹ ਇੰਸੂਲਿਨਰ ਉਹ ਕਹਿੰਦੇ ਮੈਨੂੰ ਬਾਹਰ ਕੱਢ ਦੇ ਕਹਿੰਦੇ ਸਾਲੇ ਚੰਦਰਾ ਹੁੰਦਾ ਚੇਟਾ ਕਰਾਤਾ ਮੇਰੇ ਜੱਤੀ ਭਾਈ ਤੇ ਇੰਜੈਕਸ਼ਨ ਲਾਇਆ ਕਹਿੰਦੇ ਯਾਰ ਸਗੇ ਸਗੇ ਵੀਡੀਓ थैंक यू ਤੇ ਮੇਰਾ ਇਨਾ ਕੀ ਹਾਲ ਹੈ ਆਖ ਮਾਫ ਰੱਬ ਕਰਨਾ ਨਾ ਪੂਰਾ ਹੋਣ ਵਾਲਾ ਘਾਟਾ ਵੈ ਜਦੋਂ ਅਸੀਂ ਇੰਡਸਟਰੀ ਸੁਮੀ ਹੋ ਗਈ ਬਾਬਾ ਜੀ ਉਹ ਜੋ ਪੱਲਾ ਸਾਹਿਬ ਦੇ ਕਰੈਕਟ ਹੁੰਦਾ ਜਿਹਨਾਂ ਦੇ ਵਿੱਚ ਹੀ ਹਾਸੇ ਪੋੜੀ ਪੁੱਛਿੰਗ ਉੱਚ ਲੱਕੜ ਵੀ ਪਾਉਣਾ ਹੱਥੇ ਵੀ ਪਾਉਣਾ ਸੀਰੀਅਸ ਵੀ ਕਰਨਾ ਉਹ ਇੱਕੋ ਹੀ ਵਨ ਆਫ ਦੇ ਆਰਮੀ ਪੱਲਾ ਸਾਹਿਬ ਪੱਲਾ ਜੀ ਹੁੰਦਾ ਹਾਂ ਜੀ ਜਣਾ ਜੇ ਰਹਿ ਜਾ ਜੀ ਸੰਗਤ ਭਾਜੀ ਕੁਖਰਾਜ ਲਈ ਕੋ ਸੋਚ ਰਹੀ ਹੈ ਇੰਡਸਟਰੀ ਹਾਂ ਜੀ ਮੈਂ ਮੈਂ ਭਾਜੀ ਮੈਂ ਭਲਾਦਾ ਕੁਖਰਾਜ ਨਾਲ ਯਾਰ ਬੈਠੇ ਤੇਰੀਆਂ ਮੇਰੀਆਂ ਇਹ ਰਹਿ ਬੰਦ ਉਹ ਮਿਲ ਕੇ ਵੀਂਗਾ ਆਪਣੇ ਬੱਚੇ ਦੀ ਪਹਿਲੇ ਮਿਲ ਕੇ ਸੰਗਤ ਮੈਂ ਕਿਹਾ ਭਾਜੀ ਮਾਨ ਕਰਦੇ ਪੂਰਾ ਸੀਨ ਕਰ ਦਿੰਦੇ ਠੰਡ ਦੇ ਵਿੱਚ ਪਾ ਪੂਰਾ ਮਦਨਕੇ ਉਹ ਕਹਣਾ ਯਾਰ ਸੀਨ ਕਰ ਲਓ ਯਾਰ ਕੀ ਕਰੀ ਕੀ ਯਾਰ ਕਰ ਲਓ ਯਾਰ ਕਰ ਲਓ ਯਾਰ ਇੱਕ ਦਿਨ ਕਰੋਗਾ ਪੜਾ ਪਰ ਕਿਉਂਕਿ ਪੁਗਰਾਜ ਨੂੰ ਕੋਈ ਤਾਂ ਪਕੰਨਾ ਕਰਦੇ ਰਿਹਾ ਹੈ ਕ ਰਾਜਾ ਆ ਵੀ ਵਧੀਆ ਜੀ ਆਰਟਿਸਟ ਹੈ ਪਰ ਉਹਨਾਂ ਨੇ ਐ ਬੜੀਆਂ ਫਿਲਮਾਂ ਕੀਤੀਆਂ ਜੀ ਰਾਜ ਨੂੰ ਨੇਚਰਲੀ ਹੈ ਚਲੋ ਹੁਣ ਪਰਮਾਤਮਾ ਨੇ ਬੱਲਾ ਸਾਹ ਦੇ ਸਾਹ ਹੀ ਇੰਨੀ ਦੇ ਕੇ ਕੀ ਕੀਤਾ ਜੋਰ ਨਹੀਂ ਚਾਹਤਾ ਭਾਈ ਜੀ ਕੀ ਜੋਰ ਗਰੀਬਾ ਹੈ ਨਾ ਉਹੀ ਬੰਦੇ ਗਰੀਬ ਸਾਡੇ ਨਾਲ ਘਾਟਾ ਜੀ ਇਹ ਸਾਰੀ ਜ਼ਿੰਦਗੀ ਦਾ ਘਾਟਾ ਭਾਈ ਬਿਲਕੁਲ ਹੁਣ ਜਦੋਂ ਕੋਈ ਫਿਲਮ ਲੇਦੇ ਆ ਮੇਰਾ ਇੱਕ ਬੜਾ ਵਾਇਰਲ ਹੋਣ ਦੀ ਸੀ ਇੱਕ ਮੇਡੀ ਵੀਡੀਓ ਉਹ ਮੈਂ ਦੇਖੀ ਜਾਂ ਨਾਲੇ ਮੈਂ ਮੇਰਾ ਮਰ ਭਈਆ ਉਹ ਮੈਂ ਕਿ ਅੱਵੇ ਇਹ ਵੀ ਮੇਰੇ ਕੋਲ ਨਹੀਂ ਪਿਆ। ਅੱਲਾਹ ਦੇ ਬਣੀ ਆ ਬੰਨਣਾ ਸਰ ਅੱਜ ਉਹਨਾਂ ਦੇ ਨਾਲ ਬਿਤਾਇਆ ਹੋਇਆ ਕਿਹੜਾ ਲੰਮਾ ਤੁਹਾਨੂੰ ਯਾਦ ਆ ਰਿਹਾ ਕਿਹੜੀ ਚੀਜ਼ ਤੁਹਾਡੀ ਉਹਨਾਂ ਦੇ ਨਾਲ ਸਭ ਤੋਂ ਵੱਧ ਯਾਦਗਾਰ ਹੈ ਮੈਂ ਹੁਣੇ ਦੱਸਾਂ ਜੀ ਜਦੋਂ ਭਾਈ ਹੋਟਲ 'ਚ ਨਹੀਂ ਗਲੀ-ਗਲੀ ਤੇ ਮੈਂ ਉਹਨੂੰ ਘਰੋਂ ਪਕੜੋ ਭਾਈ ਕੁਣ ਗਰਮ ਬਰੇਨ ਵਾਦ ਤੋਂ ਬਰੇਨ ਵਾਦ ਬਣਾ ਪੈ ਗਿਆ ਆਪਣਾ ਮੈਂ ਕਿਹਾ ਭਾਜੀ ਹੁਣ ਗੱਡੀ ਚ ਲੈਣਾ ਪੂਰੀ ਪਲੈ ਹੋ ਗਈ ਤੇ ਆਪਾਂ ਦੇਖੋਗੇ ਤਾਂ ਨਿਕਲ ਜਾਂਦੇ ਥੋੜੇ ਵੀਰ ਚੱਲ ਉਹ ਫੋਨਾ ਬਣ ਬਰੇਨ ਵਾਦ ਸੀ ਆਪਾਂ ਵਿੱਚ ਗੱਡੀਆਂ ਚ ਬਹਿ ਗਏ ਉਹ ਨਾਲ ਹੀ ਜਦੋਂ ਅਸੀਂ ਖਾਂ ਨੂੰ ਕਹਿੰਦੇ ਅੱਛਾ ਮੈਨੂੰ ਚੇਤਾ ਆਇਆ ਮੈਂ ਅਸੀਂ ਕਹਿੰਦੇ ਇਕੱਠੇ ਰਹਿ ਜਦ ਜਦ ਯਾਨ ਫਿਲਮ ਬਣ ਰਹੀ ਸ਼ੂਟਿੰਗ ਦੇ ਗਏ ਰਾਜਵੀਰ ਜੀ ਦਾ ਭਾਜੀ ਗੇਲ ਵੀ ਨਾਲ ਸੀ ਗਏ ਨੇ ਡਾਇਲੋਗ ਲੈ ਕੇ ਆਜਾ ਮੰਡਾ ਕੋਲ ਦਰਦਦਾਰ ਕੇ ਤੇ ਇਕੱਠੇ ਜਿੱਤੇ ਤਾਂ ਮੈਂ ਕਹਾਂ ਭਾਈ ਤੁਸੀਂ ਪ੍ਰੀਫਰੈਂਸ ਕਰ ਲੈ ਯਾਰ ਤੁਸੀਂ ਯਾਰ ਇੱਕ ਉਹ ਇੰਜੈਕਸ਼ਨ ਜਾਂ ਲੈਣੇ ਹੁੰਦੇ ਆ ਹੈਨਾ ਉਹ ਕੋਈ ਮੈਨੂੰ ਗਾਲ ਕੱਢ ਕੇ ਕਹਿੰਦੇ ਤੂੰ ਸੁਣਿਆ ਤੇ ਚੇਤਾ ਕਰਾਤਾ ਉਹ ਮੈਨੂੰ ਜੱਫੀ ਪਾਈ ਜਾ ਰਿਹਾ ਉਹ ਮੈਨੂੰ ਮੈਨੂੰ ਉਹਨਾਂ ਨੇ ਜੱਫੀ ਪਾ ਕੇ ਮੈਨੂੰ ਉਹਨਾਂ ਨੇ ਕਲਾਬੇ ਚ ਲਿਆ ਕਹਿੰਦੇ ਯਾਰ ਚੰਗਾ ਹੈ ਯਾਰ ਤੇ ਮਰੀ ਜਾਣ ਕਰਾ ਤੇ ਬੜ ਬੜਾ ਚੇਕ ਕਰਨੇ ਹੁਣ ਇਦਾਂ ਦੇ ਇਨਸੀਡੈਂਟ ਬਹੁਤ ਹੋਦੇ ਭਾਈ ਕਿਹੜੇ ਕਰਾ ਤਾ ਨੇ ਅਸੀਂ ਇੰਨਾ ਹੀ ਤੁਮਾਂ ਲੱਗੇ ਕੋ ਪ੍ਰਮਾਤਮਾ ਵਾਧੂ ਸਚੇਪਾਲ ਜੀ ਦਾ ਡਰਾਫਟ ਲਿਖਦਾ ਚਲੋ ਡਰਾਫਟ ਜੀ ਕਰਦਾ ਬੰਦੇ ਮਹਾਰਾਜ ਸਚੇਪਾਲ ਜੀ ਬਾਬਾ ਨੂੰ ਇਹ ਅਜੋ ਜੀ ਆਪਣੇ ਨਾ ਆਪਣੇ ਦਿਲ ਦੇ ਨਾਲ ਲਾ ਕੇ ਰੱਖੀ